ਇੱਕ ਅਫਵਾਹ ਫੈਲਣ ਦੇ ਕਾਰਨ ਵੱਡਾ ਟਰੇਨ ਹਾਦਸਾ ਹੋਇਆ ਹੈ, ਜਿਹਦੇ ਵਿੱਚ 6 ਤੋਂ ਲੈ ਕੇ 20 ਲੋਕਾਂ ਦੀ ਮੌਤ ਦੀ ਖਬਰ ਆ ਰਹੀ ਆ। ਇਹਨਾਂ ਮੌਤਾਂ ਦੀ ਹਲੇ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੋਈ, ਇਹ ਮੌਤਾਂ ਇਸ ਤੋਂ ਵੱਧ ਵੀ ਹੋ ਸਕਦੀਆਂ ਨੇ। ਤਾਂ ਕਈ ਸਾਰੇ ਲੋਕ ਜਿਹੜੇ ਇਹਦੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਟਰੇਨ ਦੇ ਵਿੱਚ ਅਫਵਾਹ ਫੈਲ ਗਈ ਕਿ ਟਰੇਨ ਦੇ ਡੱਬਿਆਂ ਦੇ ਵਿੱਚ ਅੱਗ ਲੱਗ ਗਈ ਆ, ਜਿਹਦੇ ਕਰਕੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਤੇ ਉਹਨਾਂ ਨੇ ਟਰੇਨ ਦੇ ਵਿੱਚੋਂ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਤੇ ਦੂਸਰੇ ਪਾਸੇ ਕਰਨਾਟਕ ਐਕਸਪ੍ਰੈਸ ਗੱਡੀ ਆ ਰਹੀ ਸੀ, ਟਰੇਨ ਆ ਰਹੀ ਸੀ, ਜਿਹਦੇ ਕਰਕੇ ਲੋਕ ਉਹਦੀ ਚਪੇਟ ਦੇ ਵਿੱਚ ਆ ਗਏ। ਦੋਵਾਂ ਟ੍ਰੇਨਾਂ ਦੇ ਸੰਨ ਦੇ ਵਿੱਚ ਆਉਣ ਕਰਕੇ, ਚਪੇਟ ਦੇ ਵਿੱਚ ਆਉਣ ਕਰਕੇ ਜਿਹੜਾ ਕਾਫੀ ਸਾਰੇ ਲੋਕਾਂ ਦੀ ਮੌਤ ਹੋ ਗਈ ਆ। ਇੱਕ ਨਿੱਕੀ ਅਫਵਾਹ ਨੇ, ਇੱਕ ਝੂਠੀ ਅਫਵਾਹ ਨੇ ਕਿੰਨੇ ਸਾਰੇ ਲੋਕਾਂ ਦੀ ਜਾਨ ਲੈ ਲਈ ਆ। ਫਿਲਹਾਲ ਕਿੰਨੇ ਲੋਕਾਂ ਦੀ ਮੌਤ ਹੋਈ ਆ, ਇਹਦੀ ਪੁਸ਼ਟੀ ਹਲੇ ਅਧਿਕਾਰਤ ਤੌਰ ਤੇ ਨਹੀਂ ਹੋਈ, ਪਰ 6 ਤੋਂ ਲੈ ਕੇ 20 ਲੋਕਾਂ ਦੀ ਮੌਤ ਦੀ ਖਬਰ ਆ ਰਹੀ ਆ। ਵੀਡੀਓ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਨੇ ਛਾਲਾਂ ਮਾਰ-ਮਾਰ ਕੇ ਟਰੇਨ ਦੇ ਵਿੱਚੋਂ, ਕਿਵੇਂ ਲੋਕ ਪਟੜੀਆਂ ਤੇ ਡਿੱਗੇ ਪਏ ਨੇ। ਜਦੋਂ ਪੁਸ਼ਪਕ ਐਕਸਪ੍ਰੈਸ ਟਰੇਨ ਜਲਗਾਂਵ ਕੋਲ ਪਹੁੰਚੀ, ਮਹਾਰਾਸ਼ਟਰ ਦੇ ਜਲਗਾਂਵ ਕੋਲ, ਤਾਂ ਉਸ ਟਾਈਮ ਟਰੇਨ ਦੇ ਡੱਬਿਆਂ ਦੇ ਵਿੱਚ ਅਫਵਾਹ ਫੈਲ ਗਈ। ਕੋਈ ਸਿਗਰਟ ਪੀ ਰਿਹਾ ਦੱਸਿਆ ਜਾ ਰਿਹਾ ਤੇ ਉਹਦੇ ਤੋਂ ਅਫਵਾਹ ਫੈਲ ਗਈ ਕਿ ਟਰੇਨ ਦੇ ਡੱਬਿਆਂ ਦੇ ਵਿੱਚ ਅੱਗ ਲੱਗ ਗਈ। ਲੋਕਾਂ ਵਿੱਚ ਹਫੜਾ ਦਫੜੀ ਮੱਚੀ ਤਾਂ ਲੋਕਾਂ ਨੇ ਤੁਰੰਤ ਟਰੇਨ ਦੇ ਵਿੱਚੋਂ ਆਪਣੀਆਂ ਜਾਨਾਂ ਬਚਾਉਣ ਦੇ ਲਈ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਕਰਕੇ ਲੋਕ ਦੂਰ ਦੂਰ ਤੱਕ ਜਿਹੜੀਆਂ ਲੋਕਾਂ ਨੇ ਛਾਲਾਂ ਮਾਰੀਆਂ ਤੇ ਦੂਸਰੇ ਪਾਸਿਓਂ ਕਰਨਾਟਕ ਐਕਸਪ੍ਰੈਸ ਜਿਹੜੀ ਆ ਗਈ, ਜਿਹਦੇ ਕਰਕੇ ਲੋਕ ਉਹਦੀ ਲਪੇਟ ਦੇ ਵਿੱਚ ਆਏ ਤਾਂ ਲੋਕਾਂ ਦੀ ਮੌਤ ਹੋ ਗਈ। ਬਹੁਤ ਸਾਰੇ ਲੋਕ ਜ਼ਖਮੀ ਦੱਸੇ ਜਾ ਰਹੇ ਆ, ਜਦ ਕਿ ਇਹ ਇੱਕ ਅਫਵਾਹ ਫੈਲੀ ਸੀ, ਟਰੇਨ ਦੇ ਵਿੱਚ ਕੋਈ ਅੱਗ ਨਹੀਂ ਲੱਗੀ ਸੀ। ਪਰ ਇਸ ਅਫਵਾਹ ਦੇ ਕਾਰਨ ਕਿੰਨੀਆਂ ਜਾਨਾਂ ਚਲੀਆਂ ਗਈਆਂ ਤੇ ਕਿੰਨੀਆਂ ਖਤਰੇ ਦੇ ਵਿੱਚ ਨੇ, ਜਿਹੜੇ ਲੋਕ ਬੁਰੇ ਤਰੀਕੇ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਆਖਰ ਇਹ ਘਟਨਾ ਪਿੱਛੇ ਕੌਣ ਆ? ਇਹ ਅਫਵਾਹ ਕਿਹਨੇ ਫੈਲਾਈ? ਕਿਉਂ ਫੈਲਾਈ? ਇਹਦਾ ਕੀ ਕਾਰਨ ਰਿਹਾ? ਇਹਦੇ ਤੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਪੁਲਿਸ ਦੀਆਂ ਟੀਮਾਂ ਤੁਰੰਤ ਉਸ ਘਟਨਾ ਸਥਾਨ ਤੇ ਪਹੁੰਚ ਗਈਆਂ ਤੇ ਉਹਨਾਂ ਨੇ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਪਰ ਬੇਹੱਦ ਕੀਮਤੀ ਜਾਨਾਂ ਇਸ ਅਫਵਾਹ ਕਾਰਨ ਗਈਆਂ। ਟਰੇਨ ਦੇ ਵਿੱਚ ਅੱਗ ਲੱਗਣ ਦੀ ਅਫਵਾਹ ਪਹਿਲੀ ਵਾਰ ਨਹੀਂ ਵਾਪਰੀ, ਅੱਜ ਤੋਂ ਪਹਿਲਾਂ ਵੀ ਕਈ ਵਾਰ ਅਜਿਹੀਆਂ ਅਫਵਾਹਾਂ ਫੈਲਦੀਆਂ ਆ ਰਹੀਆਂ ਨੇ। ਜਦੋਂ ਇਹੋ ਜਿਹੀ ਕੋਈ ਅਫਵਾਹ ਫੈਲਦੀ ਹੈ ਤਾਂ ਲੋਕ ਲਾਜ਼ਮੀ ਆਪਣੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਤਾਂ ਜਦੋਂ ਉਹ ਆਪਣੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹ ਆਪਣੀ ਜਾਨ ਤੋਂ ਹੱਥ ਧੋ ਬੈਠਦੇ ਨੇ, ਆਪਣੀ ਜਾਨ ਗਵਾ ਬੈਠਦੇ ਨੇ। ਤੇ ਅੱਜ ਵੀ ਕੁਝ ਅਜਿਹਾ ਹੀ ਵਾਪਰਿਆ ਮਹਾਰਾਸ਼ਟਰ ਦੇ ਵਿੱਚ, ਜਦੋਂ ਲੋਕਾਂ ਨੇ ਆਪਣੀ ਜ਼ਿੰਦਗੀ, ਆਪਣੀ ਜਾਨ ਬਚਾਉਣ ਵਾਸਤੇ ਟਰੇਨ ਦੇ ਵਿੱਚੋਂ ਛਾਲਾਂ ਲਾਈਆਂ ਤਾਂ ਉਹਨਾਂ ਦੀ ਕੀਮਤੀ ਜਿਹੜੀ ਜ਼ਿੰਦਗੀ ਆ ਉਹ ਖਤਮ ਹੋ ਗਈ। ਜਦੋਂ ਕਿ ਜਿਹੜੀ ਇਹ ਘਟਨਾ ਇੱਕ ਅਫਵਾਹ ਸੀ, ਇਹ ਕੋਈ ਸੱਚਾਈ ਨਹੀਂ ਸੀ। ਤਾਂ ਫਿਰ ਇਸ ਅਫਵਾਹ ਦੇ ਚੱਲਦੇ ਜਿਹੜਾ ਲੋਕਾਂ ਨੂੰ ਆਪਣੀ ਕੀਮਤੀ ਜ਼ਿੰਦਗੀ, ਆਪਣੀਆਂ ਕੀਮਤੀ ਜਾਨਾਂ ਗਵਾਉਣੀਆਂ ਪਈਆਂ ਨੇ। ਹੁਣ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਪੂਰੇ ਮਾਮਲੇ ਦੀ ਉਹ ਇਨਵੈਸਟੀਗੇਸ਼ਨ ਕਰਨ ਕਿ ਕਿਹਨੇ ਇਹ ਅਫਵਾਹ ਫੈਲਾਈ ਆ ਤੇ ਕਿਉਂ ਫੈਲਾਈ ਆ, ਤਾਂ ਕਿ ਅੱਗੇ ਤੋਂ ਅਜਿਹੀ ਕੋਈ ਘਟਨਾ ਨਾ ਵਾਪਰੇ, ਲੋਕਾਂ ਦੀਆਂ ਜਿਹੜੀਆਂ ਕੀਮਤੀ ਜ਼ਿੰਦਗੀਆਂ ਨੇ ਉਹ ਨਾ ਜਾਣ ਇੱਕ ਅਫਵਾਹ ਦੇ ਕਰਕੇ, ਜਿਵੇਂ ਅੱਜ ਇਹ ਘਟਨਾ ਵਾਪਰੀ ਆ। ਬੇਹੱਦ ਦਰਦਨਾਕ ਤੇ ਵੱਡਾ ਹਾਦਸਾ ਜਿਹੜਾ ਅੱਜ ਮਹਾਰਾਸ਼ਟਰ ਦੇ ਵਿੱਚ ਵਾਪਰਿਆ ਇਹ ਟ੍ਰੇਨ ਹਾਦਸਾ, ਇੱਕ ਅਫਵਾਹ ਦੇ ਕਾਰਨ ਲੋਕਾਂ ਦੀਆਂ ਕੀਮਤੀ ਜਾਨਾਂ ਚਲੀਆਂ ਗਈਆਂ।